ਲਗਾਤਾਰ ਚਰਚਾ ਦੇ ਵਿੱਚ ਬਣਿਆ ਹੋਇਆ ਸੀ, ਜਿਸ ਨੂੰ ਟਰੇਸ ਕਰਕੇ ਤਮਾਮ AGTF ਦੀ ਟੀਮ ਅੱਜ ਜਿਹੜੀ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਹੈ ਜੀ। GurmeetChauhan, ਡੀਐਸਪੀ ਰਾਜਨ ਪਰਮਿੰਦਰ ਔਰ ਡੀਐਸਪੀ ਵਿਕਰਮ ਬਰਾੜ ਦੇ ਨਾਲ ਸੰਦੀਪ ਗੋਇਲ AGTF ਜਿਹੜੇ ਨੇ ਉਹ ਪਹੁੰਚੇ ਹੈ। ਸਿੱਧੇ ਤੌਰ ਦੇ ਉੱਪਰ ਕਿਹੜਾ ਇਸ ਦੇ ਵਿੱਚ ਕਨੈਕਸ਼ਨ ਕਿਸ ਤਰੀਕੇ ਦਾ ਸੀ, ਕਿਹੜੇ ਐਂਗਲ ਦੇ ਨਾਲ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਫਿਰ ਚਾਹੇ ਉਹ ਪਰਸਨਲ ਐਨਮਿਟੀ ਹੋਵੇ ਜਾਂ ਫਿਰ ਦੂਸਰੇ ਪਾਸੇ ਪੁਰਾਣੀ ਰੰਜਿਸ਼ ਜਿਹੜੀ ਆਪਾਂ ਕਹਿ ਸਕਦੇ ਹਾਂ ਜਾਂ ਫਿਰ ਸੁਪਾਰੀ ਕਿਲਿੰਗ। ਚੌਹਾਨ ਸਾਹਿਬ, ਕਿਵੇਂ ਇਹ ਪੂਰੇ ਮਾਮਲੇ ਨੂੰ ਟਰੇਸ ਅਪ ਕੀਤਾ ਔਰ ਕਿਹੜੇ ਐਂਗਲ ਦੇ ਨਾਲ ਖਾਸ ਤੌਰ ਦੇ ਉੱਪਰ ਦੇਖਿਆ ਜਾ ਰਿਹਾ ਹੈ, ਪੁਰਾਣੀ ਰੰਜਿਸ਼ ਨੂੰ ਲੈ ਕੇ ਜਾਂ ਦੇਖ ਲਈ ਜਾਂ ਫਿਰ ਸੁਪਾਰੀ ਕਿਲਿੰਗ ਨੂੰ ਲੈ ਕੇ?
ਜੋ ਹਲੇ ਤੱਕ ਦੀ ਸਾਡੇ ਕੋਲੇ ਪ੍ਰੀਲਿਮਿਨਰੀ ਇਨਪੁਟਸ ਨੇ, ਇਨਵੈਸਟੀਗੇਸ਼ਨ ਨੇ ਜਿਹੜਾ ਰਿਵੀਲ ਕੀਤਾ, ਇਹਨਾਂ ਦੀ ਜਿਹੜੀ ਪਰਸਨਲ ਐਨਿਮਿਟੀ ਹੈ, ਜਿਹੜਾ ਵਨ ਜਿਹੜਾ ਅਕਿਊਜ਼ਡ ਹੈਗਾ, ਜਿਹੜਾ ਭੁਵਨੇਸ਼ ਚੋਪੜਾ, ਉਹ ਏਲੀਅਸ ਅਸ਼ੀਸ਼, ਉਹਦੀ ਇਹਨਾਂ ਨਾਲ ਦਿਲਦੀਪ ਨਾਲ ਦੁਸ਼ਮਣੀ ਚੱਲ ਰਹੀ ਸੀਗੀ। ਪਹਿਲਾਂ ਵੀ ਇਹਨਾਂ ਦੇ ਇੱਕ ਮਰਡਰ ਦੇ ਵਿੱਚ ਇਨਵੋਲਵ ਨੇ, ਜਿਹੜਾ ਇੱਥੇ ਖਰੜ ਦੇ ਵਿੱਚ ਹੋਇਆ ਸੀਗਾ। ਸੋ ਮੇਨ ਹਲੇ ਤੱਕ ਦੀ ਤਾਂ ਜਿਹੜੀ ਵਜ੍ਹਾ ਰੰਜਿਸ਼ ਇਹੀ ਆ ਰਹੀ ਹੈ। ਬਾਕੀ ਜਿਹੜੀ ਫਰਦਰ ਇਨਵੈਸਟੀਗੇਸ਼ਨ ਚੋਂ ਪਤਾ ਲੱਗ ਜਾਊਗਾ। ਹੋਰ ਇਹਨਾਂ ਦਾ ਕੋਈ ਕਿਸੇ ਹਾਲੇ ਤੱਕ ਦੇ ਕਿਸੇ ਵੀ ਵੱਡੇ ਗੈਂਗਸਟਰ ਜਾਂ ਗਰੁੱਪ ਨਾਲ ਕਿਸੇ ਨਾਲ ਕੋਈ ਐਸੋਸੀਏਸ਼ਨ ਸਾਡੇ ਕੋਲੇ ਸਾਡੀ ਨਜ਼ਰ 'ਚ ਨਹੀਂ ਆਈ, ਬਟ ਕੱਲ ਨੂੰ ਕੋਰਸ ਆਫ ਇੰਟਰੋਗੇਸ਼ਨ ਦੇ ਵਿੱਚ ਆ ਜਾਂਦੀ ਹੈ, then we will develop.
ਤੁਸੀਂ ਮਹਾਰਾਸ਼ਟਰ ਤੋਂ ਉਹਨਾਂ ਨੂੰ ਲੈ ਕੇ ਆਏ ਹੋ ਨੰਦੇੜ ਸਾਹਿਬ ਤੋਂ, ਕਿੰਨੀ ਕੁ ਜਿਹੜਾ ਕਹਿ ਲਈ ਵੀ ਸਹਿਯੋਗ ਮਿਲਿਆ ਦੂਸਰੇ ਪਾਸੇ ਜਿਹੜੀ ਸੂਬੇ ਦੀ police ਦਾ? ਔਰ ਇਸ ਤੋਂ ਇਲਾਵਾ ਗੱਲ ਕਰ ਲਈ, ਜਿਹੜੇ 6 ਜਣੇ ਉੱਥੋਂ ਅਰੈਸਟ ਕੀਤੇ ਆ, ਛੇ ਆਪਸ ਦੇ ਵਿੱਚ ਜਾਣਦੇ ਸੀ, ਯਾਰ ਦੋਸਤ ਸੀ ਜਾਂ ਕਿਵੇਂ ਲਿੰਕ ਸੀ?
ਇਹ ਸਾਰੇ ਯਾਰ ਦੋਸਤ ਨੇ, ਇੱਕ ਇੱਕ ਗਰੁੱਪ ਨਾਲ ਐਸੋਸੀਏਟਡ ਨੇ। ਇਹ ਲੋਕਲ ਉੱਥੋਂ ਐਵੇਂ ਯਾਰ ਦੋਸਤ ਇਕੱਠੇ ਹੋਏ ਹੋਏ ਨੇ। ਸੋ ਇਹ ਜਿਹੜੀ ਤੁਸੀਂ ਪਹਿਲਾ ਸਵਾਲ ਕੀਤਾ ਹੈਗਾ ਕਿ ਮਹਾਰਾਸ਼ਟਰ police ਨੇ ਤੇ ਉਹਨਾਂ ਦਾ, ਮੈਂ ਕਹਿੰਦਾ ਕਿ ਇਦੋਂ ਵਧੀਆ ਹੋਰ ਕੋਈ ਐਗਜ਼ਾਮਪਲ ਨਹੀਂ ਹੋ ਸਕਦਾ ਕੋਆਰਡੀਨੇਸ਼ਨ ਦਾ, ਜਿਹੜਾ ਕਿ ਇੰਨੀ ਟਾਈਮਲੀ ਰਾਤ ਨੂੰ ਕਿਸੇ ਵੀ police ਫੋਰਸ ਨੂੰ ਐਕਟੀਵੇਟ ਕਰਨਾ, ਉਹਨਾਂ ਦੀ ਸਪੋਰਟ ਲੈਣੀ, ਇਹ ਜਿਹੜਾ ਹੈਗਾ ਇਹ ਬਹੁਤ ਵਧੀਆ ਹੈ। ਸਾਡੇ ਕੋਲੇ ਵੀ ਕਈ ਵਾਰੀ ਜਿਹੜੀਆਂ ਹੈਗੀਆਂ ਸਟੇਟ police ਫੋਰਸਸ ਰਿਕੁਐਸਟਸ ਆਉਂਦੀਆਂ ਨੇ, ਕਿਸੇ ਵੀ ਕਿੰਨੋਂ ਕਦੋਂ ਵੀ ਆਉਣ, ਅਸੀਂ we are always there. Similarly ਸਾਰੀਆਂ police, we are all together in the fight against criminals.
ਔਰ ਦੂਸਰੇ ਪਾਸੇ ਦੇਖੇ ਵੀ ਲਗਾਤਾਰ ਇਹ ਮਾਮਲੇ ਸਾਹਮਣੇ ਆਉਂਦੇ ਆ ਵੀ ਜਿਵੇਂ ਸ਼ਰੇਆਮ ਗੋਲੀਆਂ ਮਾਰ ਕੇ ਜਾਣਾ, ਸੋ ਕਿਤੇ ਨਾ ਕਿਤੇ ਉਹਨਾਂ ਲੋਕਾਂ ਨੂੰ ਜਿਵੇਂ ਹੁਣ ਦਹਿਸ਼ਤ ਦਾ ਮਾਹੌਲ ਪੈਦਾ ਹੁੰਦਾ, ਬਾਅਦ ਵਿੱਚ police ਟਰੇਸ ਕਰਦੀ ਹੈ, ਸੋਰਟ ਆਊਟ ਕਰਦੀ ਹੈ ਸਾਰਾ, ਸੋ ਉਹਨਾਂ ਲੋਕਾਂ ਨੂੰ ਕੀ ਸੰਦੇਸ਼ ਦਿੰਦੇ ਹੋ ਜਿਹੜੇ ਡਰ ਜਾਂਦੇ ਆ, ਦਹਿਸ਼ਤ ਦਾ ਮਾਹੌਲ ਜਿਹੜਾ ਪੈਦਾ ਹੁੰਦਾ?
ਮੈਂ ਹਮੇਸ਼ਾ ਹੀ ਕਹਿਣਾ ਹੁੰਦਾ, ਕੋਈ ਵੀ ਕ੍ਰਿਮੀਨਲ ਇੰਨਾ ਵੱਡਾ ਨਹੀਂ ਹੈ ਕਿ ਵੀ ਉਹ ਹਮੇਸ਼ਾ ਲਈ ਲੁਕ ਸਕੇ ਤੇ ਕਾਨੂੰਨ ਦੇ ਹੱਥ ਤੋਂ ਬਚ ਸਕੇ। ਇੱਕ ਨਾ ਇੱਕ ਦਿਨ ਉਹਨੂੰ ਕਾਨੂੰਨ ਫੇਸ ਕਰਨਾ ਹੀ ਪੈਣਾ। ਸੋ ਜੇ ਕੋਈ ਕਿਸੇ ਇਸ ਗੱਲ ਦਾ ਭੁਲੇਖਾ ਰੱਖਦਾ ਹੈ ਕਿ ਜੇ ਅਸੀਂ ਇਹ ਕਰਕੇ ਤੇ ਨਿਕਲ ਜਾਂਗੇ ਤੇ ਸ਼ਾਇਦ ਅਸੀਂ ਨਹੀਂ ਫੜੇ ਜਾਵਾਂਗੇ, ਇਹ ਬਹੁਤ ਵੱਡੀ ਉਹਨਾਂ ਦੀ ਗਲਤਫਹਿਮੀ ਹੈ। ਤੇ punjab police ਇਸ ਵਾਸਤੇ ਕਮਿਟਡ ਹੈ ਕਿ ਅਸੀਂ ਜਿਹੜਾ ਹੈਗਾ ਹਲੇ ਤੱਕ ਜਿਹੜਾ ਕੋਈ ਵੀ ਇਹੋ ਜਿਹਾ case punjab ਦੇ ਵਿੱਚ ਸੈਂਸੇਸ਼ਨਲ ਜਿਹੜਾ ਮਰਡਰ ਦੇ ਵਿੱਚੋਂ ਕੋਈ ਜਿਹੜਾ ਕਰਕੇ ਕਿ ਬੰਦੇ ਅਨਸੋਲਵਡ ਹੋਵੇ ਤੇ ਬੰਦੇ ਨਾ ਫੜੇ ਗਏ ਹੋਣ, ਤਕਰੀਬਨ ਸਾਰਿਆਂ ਦੇ ਵਿੱਚ ਬੰਦੇ ਫੜੇ ਗਏ ਨੇ। ਸਾਰੇ ਅਕਿਊਜ਼ਡ ਜਿਹੜੇ ਹੈਗੇ ਨੇ, ਐਕਸੈਪਟ ਜਿਹੜੇ ਬਾਹਰ ਭੱਜ ਗਏ ਨੇ, ਉਹ ਕਿਸੇ ਕਾਰਨ ਕਰਕੇ ਕਿਵੇਂ ਨਿਕਲੇ ਨੇ ਹੋਰ ਹੈ, ਉਹ ਇੱਕ ਵੱਖਰੀ ਇਸ਼ੂ ਹੈ। But as of now Punjab ਦੇ ਵਿੱਚ ਅਸੀਂ ਕੋਈ ਵੀ ਐਟ ਲਾਰਜ ਨਹੀਂ ਹੈਗਾ, ਕੋਈ ਵੀ case ਜਿਹੜਾ ਹੈਗਾ ਅਨਸੋਲਵਡ ਨਹੀਂ ਹੈ, ਜਿਹੜਾ ਵਰਕਆਊਟ ਨਾ ਹੋਇਆ ਹੋਵੇ।
ਧੰਨਵਾਦ। ਸਿੱਧੇ ਤੌਰ ਦੇ ਉੱਪਰ ਜ਼ਿਕਰ ਕੀਤਾ ਜਾਵੇ, Firozpur ਜਿਹੜਾ Triple ਮਰਡਰ case ਸੀਗਾ, ਇਹ ਸਿੱਧੇ ਤੌਰ ਦੇ ਉੱਪਰ ਜੇਕਰ ਗੱਲ ਕਰੀਏ ਤਾਂ ਬੜਾ ਪਹਿਲੇ ਤੋਂ ਹੀ ਚਰਚਾ ਦੇ ਵਿੱਚ ਸੀ, ਲੇਕਿਨ ਹੁਣ ਇਹਨਾਂ ਨੇ ਅੱਜ case ਸੋਰਟ ਆਊਟ ਕੀਤਾ ਹੈ। ਕਿਸ ਤਰੀਕੇ ਦੇ ਨਾਲ ਹੁਣ ਜਿਹੜਾ ਟ੍ਰਾਂਜ਼ਿਟ ਰਿਮਾਂਡ ਤੇ ਉਹਨਾਂ ਨੂੰ ਲੈ ਕੇ ਜਾ ਰਿਹਾ ਹੈ, ਮੋਹਾਲੀ ਪੇਸ਼ ਕਰਨਗੇ ਜਾਂ ਫਿਰ Firozpur, ਔਰ ਅੱਗੇ ਜਿਹੜਾ ਹੈਗਾ ਕਿਸ ਤਰੀਕੇ ਦੇ ਨਾਲ ਇਹਨਾਂ ਨੂੰ ਕਾਰਵਾਈ ਕਰਨੀ ਹੈ, ਕਿਵੇਂ ਕਿਹੜੇ ਐਂਗਲ ਤੋਂ ਦੇਖ ਕੇ ਜਿਹੜੀ ਜਾਂਚ ਕਰਨੀ ਹੈ, ਸਾਰਾ ਜਾਂਚ ਦਾ ਵਿਸ਼ਾ ਹੈ। ਕੈਮਰਾ ਪਰਸਨ ਜਗਜੀਤ ਦੇ ਨਾਲ ਮਨਜੋਤ ਸਿੰਘ ਕੰਗ, dainiksavera TV, Mohali.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।